ਮਹਾਰਾਜ ਕਹਿੰਦੇ ਨੇ, ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹੀ ਵਿਕਾਰਾਂ ਦੇ ਟਾਕਰੇ ਤੇ ਬਲੀ ਸੂਰਮਾ ਹੈ। ਜੋ ਇਸ ਮਾਰੇ ਸੋਈ ਸੂਰਾ। ਇਹ ਪਾਵਨ ਪਵਿੱਤਰ ਅੰਗ ਦੋ ਸੌ ਸੈਂਤੀ ਤੇ ਸੁਭਾਏਮਾਨ ਸ਼ਬਦ ਹੈ ਜੀ। ਅਗਲੇ ਬੰਦ ਸਤਿਗੁਰੂ ਕਹਿੰਦੇ ਨੇ, ਜੋ ਇਸ ਮਾਰੇ ਸੋਈ ਪੂਰਾ। ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹੀ ਸਾਰੇ ਗੁਣਾਂ ਦਾ ਮਾਲਕ ਹੁੰਦਾ ਹੈ। ਪਹਿਲਾਂ ਵਾਲੇ ਬੰਦ 'ਚ ਦੱਸਤਾ ਮਹਾਰਾਜ ਨੇ, ਜੋ ਇਸ ਮਾਰੇ ਸੋਈ ਸੂਰਾ, ਵੀ ਜਿਹੜਾ ਮਨੁੱਖ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹੀ ਵਿਕਾਰਾਂ ਦੇ ਟਾਕਰੇ ਤੇ ਬਲੀ ਸੂਰਮਾ ਹੈ। ਵੀ ਵਿਕਾਰਾਂ ਨੂੰ ਟੱਕਰ ਦੇਤੀ ਉਹ ਸੂਰਮੇ ਨੇ। ਤੇ ਜੋ ਇਸ ਮਾਰੇ ਸੋਈ ਪੂਰਾ, ਮਹਾਰਾਜ ਕਹਿੰਦੇ ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹੀ ਸਾਰੇ ਗੁਣਾਂ ਦਾ ਮਾਲਕ ਬਣ ਜਾਂਦਾ ਹੈ। ਇਹ ਆਪਾਂ ਦੋ ਬੰਦ ਰਿਪੀਟ ਕਰਕੇ ਸੁਣੇ ਆ ਜੀ, ਧਿਆਨ ਰੱਖਣਾ ਕੀ ਕਹਿੰਦੇ ਨੇ ਸਤਿਗੁਰੂ। ਜੋ ਇਸ ਮਾਰੇ ਤਿਸੈ ਵਡਿਆਈ, ਜੋ ਇਸ ਮਾਰੇ ਤਿਸ ਕਾ ਦੁੱਖ ਜਾਈ। ਮਹਾਰਾਜ ਕਹਿੰਦੇ ਇਸ ਦੁਬਿਧਾ ਨੂੰ ਮਾਰ ਲੈਂਦਾ ਹੈ ਜਿਹੜਾ ਮਨੁੱਖ, ਉਸ ਨੂੰ ਹਰ ਥਾਂ ਆਦਰ ਮਿਲਦਾ ਹੈ। ਇਸ ਦਾ ਮਤਲਬ ਇੱਛਾਵਾਂ, ਜਦੋਂ ਇੱਛਾਵਾਂ ਤੋਂ ਮੁਕਤ ਹੁੰਦਾ ਨਾ ਇਨਸਾਨ, ਉਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ। ਕਿਉਂ ਜਿੰਨਾ ਚਿਰ ਸਾਡੇ ਕੋਲੇ ਇੱਛਾਵਾਂ ਹੈ, ਆਪਣੇ ਕੋਲੇ, ਸਾਰਿਆਂ ਕੋਲੇ, ਓਨਾ ਚਿਰ ਆਪਾਂ ਆ ਕੇ ਗੁਰੂ ਦੇ ਚਰਨਾਂ ਵਿੱਚ ਆਪਦੀਆਂ ਇੱਛਾਵਾਂ ਹੀ ਰਿਪੀਟ ਕਰਦੇ ਹਾਂ ਵੀ ਮਹਾਰਾਜ ਆਹ ਕੰਮ ਹੋਣ ਵਾਲਾ ਉਹ ਹੋ ਜੇ, ਆਹ ਹੋ ਜੇ ਤਾਂ ਤੁਹਾਡੀ ਕਿਰਪਾ ਦੇ ਨਾਲ ਬੜਾ ਵਧੀਆ ਸੌਖਾ ਹੋ ਜੇ। ਇਹ ਆਪਾਂ ਇੱਛਾਵਾਂ ਲੈ ਕੇ ਆਉਂਦੇ ਹਾਂ, ਜਿੰਨਾ ਚਿਰ ਓਨਾ ਚਿਰ ਸਾਡਾ ਮਨ ਇੱਛਾਵਾਂ ਨਾਲ ਹੀ ਜੁੜਿਆ ਰਹਿੰਦਾ, ਗੁਰੂ ਦੀ ਭਾਵਨਾ ਨਾਲ, ਗੁਰੂ ਦੇ ਸਿਧਾਂਤ ਨਾਲ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਦਾ। ਜੋ ਗੁਰੂ ਨੂੰ ਭਾਉਂਦਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਸਭ ਕੁਛ ਦੇ ਰਿਹਾ ਮਨੁੱਖ ਨੂੰ ਸੁੱਖ ਸਹੂਲਤਾਂ, ਪਰ ਆਪਾਂ ਸਭ ਕੁਛ ਹੁੰਦਿਆਂ ਹੋਇਆਂ ਵੀ ਫਿਰ ਵੀ ਸਾਡੀ ਇੱਛਾਵਾਂ ਮਰਦੀਆਂ ਨਹੀਂ, ਭੁੱਖ ਵਸੀ ਰਹਿੰਦੀ ਆ। ਮਹਾਰਾਜ ਇਹੀ ਸਮਝਾਉਣਾ ਕਰਦੇ ਨੇ ਇਸ ਸ਼ਬਦ ਦੇ ਵਿੱਚ ਵੀ ਇੱਛਾਵਾਂ ਜਿਹੜਾ ਇਨਸਾਨ ਆਪਣੇ ਬਾਈ ਮਨ ਦੇ ਅੰਦਰੋਂ ਕੰਟਰੋਲ ਕਰ ਲੈਂਦਾ ਤੇ ਉਹ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ। ਜੋ ਇਸ ਮਾਰੇ ਤਿਸੇ ਵਡਿਆਈ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਇਸ ਦੁਬਿਧਾ ਨੂੰ ਮਾਰ ਲੈਂਦਾ ਹੈ, ਉਸ ਨੂੰ ਹਰ ਥਾਂ ਆਦਰ ਮਿਲਦਾ ਹੈ। ਕਿਉਂ ਦੁਬਿਧਾ ਵਿੱਚ ਵੈਰਾਗ ਨਾ ਹੋਈ ਜਬ ਲਗ ਦੂਜੀ ਰਾਈ। ਇਹ ਵੀ ਪੰਕਤੀ ਹੈ ਗੁਰਬਾਣੀ ਦੇ ਵਿੱਚ ਵੀ ਜੇ ਦੁਬਿਧਾ ਵਿੱਚ ਆ ਨਾ ਇਨਸਾਨ, ਤਾਂ ਪ੍ਰਭੂ ਪਰਮਾਤਮਾ ਨਾਲ, ਗੁਰੂ ਦੇ ਨਾਲ ਪਿਆਰ ਨਹੀਂ ਪੈ ਸਕਦਾ। ਕਿਉਂ? ਦੁਬਿਧਾ ਇਹ ਆ ਵੀ ਗੁਰੂ ਸਾਹਿਬ ਨੂੰ ਵੀ ਆ ਕੇ ਨਮਸਕਾਰ ਕੀਤੀ, ਅਰਦਾਸ ਬੇਨਤੀ ਗੁਰੂ ਦੇ ਚਰਨਾਂ ਵਿੱਚ ਵੀ ਕੀਤੀ, ਆ ਕੇ ਕਰਨੀ ਆ, ਤੇ ਕੋਈ ਕਿਣਕਾ ਮਾਤਰ ਸਾਡਾ ਨਾ, ਕਿਣਕਾ ਮਾਤਰ, ਗੁਰੂ ਸਾਹਿਬ ਨੇ ਤਾਂ ਕਿਹਾ ਵੀ ਰੰਚਕ ਮਾਤਰ ਹੀ ਰਾਈ ਦੇ ਦਾਣੇ ਜਿੰਨਾ ਹੀ ਕਿਸੇ ਦੇ ਮਨ ਵਿੱਚ ਹੋਰ ਕਿਸੇ ਬਾਰੇ ਖਿਆਲ ਆ ਵੀ ਇੱਥੋਂ ਸੁੱਖ ਉਹ ਮਿਲ ਜਾਂਦਾ ਤੇ ਉੱਥੋਂ ਉਹ ਮਿਲ ਜਾਂਦਾ, ਇੱਥੇ ਜਾ ਕੇ ਚਿੰਤਾਵਾਂ ਦੂਰ ਹੋ ਜਾਂਦੀ, ਉੱਥੋਂ ਜਾ ਕੇ ਲਵੇਰੀਆਂ ਮਿਲ ਜਾਂਦੀਆਂ, ਇੱਥੇ ਜਾ ਕੇ ਪੁੱਤਰਾਂ ਦੀ ਦਾਤ ਮਿਲ ਜਾਂਦੀ ਆ। ਵੀ ਜੇ ਤੁਹਾਡੇ ਮਨ ਦੇ ਵਿੱਚ ਇਹ ਖਿਆਲ ਹੈ ਤਾਂ ਗੁਰੂ ਦੇ ਨਾਲ ਪਿਆਰ ਨਹੀਂ ਪੈਣਾ। ਮਹਾਰਾਜ ਕਹਿੰਦੇ ਨੇ ਜਿਹੜਾ ਦੁਬਿਧਾ ਮਾਰ ਲੈਂਦਾ ਆਪਣੇ ਅੰਦਰੋਂ, ਕਿ ਦੁਬਿਧਾ ਵਿੱਚ ਤਾਂ ਹੀ ਪਿਆਰ ਰਹਿੰਦਾ ਜਦੋਂ ਇੱਛਕ ਹੈ। ਇੱਛਕ ਦਾ ਮਤਲਬ ਆ ਵੀ ਜਦੋਂ ਬਾਹਲੀਆਂ ਇੱਛਾਵਾਂ ਰੱਖਦਾ ਵੀ ਚੱਲ ਫਲਾਨੇ ਥਾਂ ਚੱਲਾਂਗੇ ਆਪਾਂ, ਉੱਥੋਂ ਲਵੇਰੀਆਂ ਮਿਲਣਗੀਆਂ, ਆਪਾਂ ਪਹਿਲਾਂ ਗੱਲ ਕਰ ਲਈ ਨਾ। ਇਹ ਇੱਛਾ ਮੁਤਾਬਕ ਹੀ ਦਰ ਦਰ 'ਤੇ ਤੁਰਿਆ ਫਿਰਦਾ ਇਨਸਾਨ। ਇਹ ਇੱਛਾ ਸਾਨੂੰ ਦੁਬਿਧਾ ਵਿੱਚ ਪਾਉਂਦੀ ਆ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਇਸ ਦੁਬਿਧਾ ਨੂੰ ਮਾਰ ਲੈਂਦਾ ਹੈ, ਉਸ ਨੂੰ ਹਰ ਥਾਂ ਆਦਰ ਮਿਲਦਾ ਹੈ। ਜਿਵੇਂ ਗੁਰਮੁਖ ਪਿਆਰਿਆਂ ਨੇ, ਸ਼ਹੀਦ ਸ਼ਹੀਦ ਸਿੰਘਾਂ ਸਿੰਘਣੀਆਂ ਨੇ ਇੱਛਾਵਾਂ ਮਾਰ ਕੇ ਗੁਰੂ ਦੇ ਲੇਖੇ ਲਾਇਆ ਨਾ ਮਨੁੱਖਾ ਜਨਮ, ਵੀ ਕੋਈ ਨਹੀਂ ਜਲਾਦਾ ਚੀਰਨਾ ਤਾਂ ਚੀਰ ਦੇ ਆਰੇ ਦੇ ਨਾਲ, ਮੇਰਾ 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 ਮੁੱਖ ਗੁਰੂ ਦੇ ਪਿੰਜਰੇ ਵੱਲ ਹੀ ਹੋਵੇ, ਗੁਰੂ ਵੱਲ ਮੁੱਖ ਹੋਵੇ। ਗੁਰੂ ਨੂੰ ਪਿੰਜਰੇ ਵਿੱਚ ਪਾਇਆ ਹੋਇਆ ਸੀ ਨਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ। ਉਹ ਇਤਿਹਾਸਕ ਗੱਲ ਆ, ਚਲੋ ਵਿੱਚੋਂ ਉਦਾਹਰਨਾਂ ਦੇਣੀ ਪੈਂਦੀ। ਮਹਾਰਾਜ ਕਹਿੰਦੇ ਨਾ ਵੀ ਜੇ ਤੂੰ ਭਾਈ ਆਪਣੇ ਅੰਦਰੋਂ ਇੱਛਾਵਾਂ ਦੁਬਿਧਾ ਮਾਰ ਲੈਂਦਾ ਹੈ ਤਾਂ ਤੈਨੂੰ ਹਰ ਥਾਂ 'ਤੇ ਆਦਰ ਮਿਲੇਗਾ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ ਜੋ ਇਸ ਮਾਰੇ ਤਿਸ ਕਾ ਦੁੱਖ ਜਾਈ। ਇੱਛਾਵਾਂ ਦੇ ਵਿੱਚ ਹੀ ਇਨਸਾਨ ਜ਼ਿਆਦਾ ਦੁੱਖ ਭੋਗਦਾ। ਕਿਉਂ? ਇੱਛਾਵਾਂ ਮਰਦੀਆਂ ਨਹੀਂ, ਇਹ ਲਾਲਚ ਵੱਸ ਹੋ ਕੇ ਹੋਰ ਹੋਰ ਹੋਈ ਜਾਂਦੀਆਂ, ਇੱਛਾਵਾਂ ਵਧੀ ਜਾਂਦੀਆਂ ਨੇ। ਤੇ ਮਹਾਰਾਜ ਕਹਿੰਦੇ ਉਹ ਦੁੱਖ ਸਹਾਰਦਾ ਹੈ। ਤੇ ਜੇ ਇੱਛਾ ਨੂੰ ਮਾਰ ਲਵੇ, ਜਿਹੜਾ ਮਨੁੱਖ ਮਾਰ ਲੈਂਦਾ ਹੈ, ਮੁਕਾ ਲੈਂਦਾ ਹੈ, ਉਸ ਮਨੁੱਖ ਦਾ ਹਰੇਕ ਕਿਸਮ ਦਾ ਦੁੱਖ ਦੂਰ ਹੋ ਜਾਂਦਾ, ਕਿਸੇ ਵੀ ਕਿਸਮ ਦਾ ਦੁੱਖ ਨਹੀਂ ਰਹਿੰਦਾ। ਐਸਾ ਕੋਏ ਜੇ ਦੁਬਿਧਾ ਮਾਰ ਗਵਾਵੇ। ਮਹਾਰਾਜ ਕਹਿੰਦੇ ਐਸਾ ਹੈ ਕੋਈ ਜਿਹੜਾ ਸਾਡੀ ਦੁਬਿਧਾ ਨੂੰ ਮਾਰ ਮਾਰ ਕੇ ਗਵਾ ਦੇਵੇ ਕਿਸੇ ਪਾਸੇ? ਹੈਗਾ। ਮਹਾਰਾਜ ਕਹਿੰਦੇ ਜਗਤ ਵਿੱਚ ਅਜਿਹਾ ਕੋਈ ਬਿਰਲਾ ਮਨੁੱਖ ਹੈ ਜਿਹੜਾ ਆਪਣੇ ਅੰਦਰੋਂ ਮੇਰ ਤੇਰ ਨੂੰ ਮਾਰ ਮੁਕਾਉਂਦਾ ਹੈ। ਹੈਗੇ ਨੇ ਬਿਰਲੇ ਬਿਰਲੇ ਹੈਣ, ਬਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ। ਇਹ ਵੀ ਪੰਕਤੀ ਹੈ ਗੁਰਬਾਣੀ ਵਿੱਚ ਵੀ ਬਿਰਲੇ ਬਿਰਲੇ ਰੱਬ ਦੇ ਪਿਆਰੇ ਹੈਗੇ ਨੇ, ਗੁਰੂ ਦੇ ਸਿੱਖ।
ਜਿਹੜੇ ਜਗਤ ਵਿੱਚ ਅਜਿਹਾ ਕੋਈ ਬਿਰਲਾ, ਮਹਾਰਾਜ ਨੇ ਦੱਸਿਆ ਵੀ ਮਨੁੱਖ ਹੈ ਜਿਹੜਾ ਆਪਣੇ ਅੰਦਰੋਂ ਮੇਰ ਤੇਰ ਨੂੰ ਮਾਰ ਮੁਕਾਉਂਦਾ ਹੈ। ਹੈਗੇ ਨੇ ਗੁਰੂ ਦੇ ਪਿਆਰੇ, ਉਹ ਮੇਰ ਤੇਰ ਦੇ ਵਿੱਚ ਨਹੀਂ ਫਸਦੇ ਵੀ ਆਹ ਤੇਰਾ ਤੇ ਆਹ ਮੇਰਾ, ਨਾ, ਉਹ ਇੱਕੋ ਜਾਣਦਾ, ਇੱਕੋ ਹੀ। ਜਿਵੇਂ ਕਿ ਆਪਾਂ ਆਮ ਗੱਲ ਪੜ੍ਹਦੇ ਹੁੰਦੇ, ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ ਤੇ ਹਰ ਵੇਲੇ ਸਿਮਰਨ। ਇਹ ਰੱਬ ਦੇ ਪਿਆਰੇ ਹੈਗੇ ਨੇ। ਦੁੱਖ ਦੇ ਵਿੱਚ ਅਰਦਾਸ ਵੀ ਕਿਹੜੀ ਕਰਦੇ ਨੇ ਉਹ? ਮਹਾਰਾਜ ਤੇਰੇ ਨਾਲ ਨਿਭ ਜੇ ਦੁੱਖ, ਭਾਵੇਂ ਆ ਦੁੱਖ ਨੇ ਆ ਘੇਰਿਆ ਮੈਨੂੰ, ਪਰ ਇਹ ਦੁੱਖ ਮੈਨੂੰ ਤੇਰੇ ਨਾਲੋਂ ਤੋੜ ਨਾ ਸਕੇ, ਤੇਰੇ ਨਾਲ ਨਿਭ ਜੇ। ਭਾਈ ਤਾਰੂ ਸਿੰਘ ਦੀ ਵੀ ਇਹੀ ਅਰਦਾਸ ਜੀ, ਅਰਦਾਸ ਸੀ ਵੀ ਹੇ ਗੁਰੂ ਸਾਹਿਬ ਸੱਚੇ ਪਾਤਸ਼ਾਹ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭ ਜੇ। ਨਿਭਾਈ ਫਿਰ ਸਤਿਗੁਰਾਂ ਨੇ ਕਿਰਪਾ ਕਰਕੇ, ਖੋਪਰ ਤਾਂ ਤੋੜਿਆ ਗਿਆ, ਭਾਈ ਤਾਰੂ ਸਿੰਘ ਨੇ ਸਿੱਖੀ ਨਹੀਂ ਛੱਡੀ। ਭਾਈ ਮਨੀ ਸਿੰਘ ਨੇ ਬੰਦ-ਬੰਦ ਕਟਵਾ ਲਿਆ, ਸਿੱਖੀ ਨਹੀਂ ਛੱਡੀ। ਨੀਹਾਂ ਵਿੱਚ ਖੜ੍ਹ ਗਏ, ਦੇਗਾਂ ਵਿੱਚ ਕੜ੍ਹ ਗਏ, ਰੂੰ ਵਿੱਚ ਲਪੇਟੇ ਹੋਏ ਸੜ ਗਏ, ਪਰ ਸਿੱਖੀ ਨਹੀਂ ਛੱਡੀ, ਕਿਉਂਕਿ ਅਰਦਾਸ ਹੀ ਸਿੱਖ ਦੀ ਹੈ ਵੀ ਮਹਾਰਾਜ ਤੇਰੇ ਨਾਲ ਨਿਭ ਜੇ। ਜਦੋਂ ਗੁਰੂ ਦੇ ਨਾਲ ਨਿਭਾਉਣੀ ਆ ਭਾਈ, ਫਿਰ ਸਰੀਰ ਦੀ ਪਰਵਾਹ ਨਹੀਂ। ਫਿਰ ਉਹਨੂੰ ਚਾਹੇ ਰੂੰ ਵਿੱਚ ਲਪੇਟ ਕੇ ਸਾੜਿਆ ਜਾਏ, ਚਾਹੇ ਦੇਗਾਂ ਵਿੱਚ ਉਬਾਲਿਆ ਜਾਏ, ਚਾਹੇ ਨੀਹਾਂ ਵਿੱਚ ਚਿਣਿਆ ਜਾਏ, ਚਾਹੇ ਚਰਖੜੀਆਂ 'ਤੇ ਚਾੜ੍ਹਿਆ ਜਾਏ, ਚਾਹੇ ਖੋਪਰ ਤੋੜੇ ਜਾਣ, ਫਿਰ ਉਹ ਗੁਰੂ ਨਾਲ ਸਿੱਖ ਨਿਭਾ ਜਾਂਦਾ ਜਦੋਂ ਅਰਦਾਸ ਕਰਦਾ ਵੀ ਗੁਰੂ ਤੇਰੇ ਨਾਲ ਨਿਭ ਜੇ। ਮਹਾਰਾਜ ਕਹਿੰਦੇ ਜਿਹੜਾ ਇਸ ਮੇਰ ਤੇਰ ਨੂੰ ਮਾਰ ਲੈਂਦਾ ਹੈ, ਉਹ ਗ੍ਰਸਤ ਵਿੱਚ ਰਹਿੰਦਿਆਂ ਹੋਇਆਂ ਵੀ ਰਹਿੰਦਿਆਂ ਹੋਇਆਂ ਹੀ ਪਰਮਾਤਮਾ ਨਾਲ ਜੋੜ ਪੈਦਾ ਕਰਨ ਦਾ ਅਭਿਆਸੀ ਹੋ ਜਾਂਦਾ ਹੈ ਜਾਂ ਅਭਿਆਸੀ ਹੈ। ਇਸ ਮਾਰੇ ਰਾਜ ਜੋਗ ਭੋਗ ਕਮਾਵੇ। ਵਾਹਿਗੁਰੂ, ਇਸ ਮਾਰੇ ਰਾਜ ਜੋਗ ਕਮਾਵੇ, ਜੋ ਇਸ ਮਾਰੇ ਤਿਸ ਕੋ ਭਉ ਨਾਹੀ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਇਸ ਦੁਬਿਧਾ ਨੂੰ ਆਪਣੇ ਅੰਦਰੋਂ ਮੁਕਾ ਮਾਰ ਮੁਕਾਉਂਦਾ ਹੈ ਨਾ, ਉਸ ਨੂੰ ਦੁਨੀਆ ਦਾ ਕੋਈ ਡਰ ਭੋ ਨਹੀਂ ਸਕਦਾ। ਜਿਹਨੇ ਹੁਣ ਤਲੀ 'ਤੇ ਹੀ ਧਰ ਲਈ, ਜਿਹਨੇ ਸੀਸ ਹੀ ਤਲੀ 'ਤੇ ਧਰ ਲਿਆ, ਉਹਨੂੰ ਡਰ ਕੀ ਕਹਿ ਦੂ ਦੁਨੀਆ ਦਾ, ਕੋਈ ਡਰ ਨਹੀਂ ਸਤਾ ਸਕਦਾ। ਆਪਾਂ ਇਤਿਹਾਸਕ ਗੱਲ ਕੀਤੀ ਆ, ਸ਼ਹੀਦਾਂ ਵੱਲ ਆਪਾਂ ਨਿਗਾਹ ਮਾਰੀ ਆ ਨਾ ਇਤਿਹਾਸ ਵੱਲੀ, ਵੀ ਉਹਨਾਂ ਨੂੰ ਨਹੀਂ ਫਿਰ ਕੋਈ ਡਰਾ ਸਕਦਾ ਕੋਈ ਨਾ। ਫਿਰ ਉਹ ਕਹਿੰਦੇ ਕਰ ਲਾ ਜੋ ਕਰਨਾ।
ਮਹਾਰਾਜ ਕਹਿੰਦੇ ਦੁਨੀਆ ਦਾ ਕੋਈ ਡਰ ਉਸ ਗੁਰਸਿੱਖ ਜਾਂ ਭੈਣ ਆ ਜਾਂ ਭਾਈ ਆ, ਉਹਨੂੰ ਕੋਈ ਭੋ ਨਹੀਂ ਸਕਦਾ। ਦੁਨੀਆ ਦਾ ਡਰ ਕੋਈ ਵੀ, ਜ਼ਿਆਦਾ ਤੋਂ ਜ਼ਿਆਦਾ ਮੌਤ ਦਾ ਡਰ ਹੀ ਆ ਨਾ, ਨਹੀਂ ਡਰਾ ਸਕਦਾ। ਜੋ ਇਸ ਮਾਰੇ ਸੋ ਨਾਮ ਸਮਾਵੇ। ਮਹਾਰਾਜ ਕਹਿੰਦੇ ਜਿਹੜਾ ਜਿਹੜਾ ਮਨੁੱਖ ਇਸ ਨੂੰ ਮੁਕਾ ਲੈਂਦਾ ਹੈ, ਇੱਛਾਵਾਂ ਨੂੰ ਮੁਕਾ ਲੈਂਦਾ ਹੈ, ਉਹ ਸਾਰੇ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਂਦੇ ਹਨ। ਜਿਹੜੇ ਇੱਛਾਵਾਂ ਨੂੰ ਮੁਕਾ ਲੈਂਦੇ ਨੇ, ਪਰਮਾਤਮਾ ਵਿੱਚ ਲੀਨ ਹੋ ਜਾਂਦੇ ਨੇ ਗੁਰਮੁਖ ਪਿਆਰੇ, ਭਗਤ ਪਿਆਰੇ, ਉਹ ਵੇ ਭੈਣ ਆ ਚਾਹੇ ਭਾਈ ਆ, ਕਿਉਂਕਿ ਭੈਣਾਂ ਦਾ ਇਤਿਹਾਸ, ਬੀਬੀਆਂ ਦਾ ਇਤਿਹਾਸ ਵੀ ਹੈ। ਮੀਰ ਮਨੂ ਦੀ ਜੇਲ੍ਹ ਦੇ ਵਿੱਚ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ ਤੇ ਸਵਾ ਸਵਾ ਮਣ ਗਿੱਲਾ ਪੀਹਣ ਪੀਸਾ ਤੇ ਬੱਚਿਆਂ ਦੇ ਟੁਕੜੇ ਟੁਕੜੇ ਕਰਵਾ ਕੇ ਝੋਲੀਆਂ ਵਿੱਚ ਪਵਾ ਲਏ ਤੇ ਗਲਾਂ ਵਿੱਚ ਹਾਰ ਪਵਾ ਲਏ, ਪਰ ਸਿੱਖੀ ਨਹੀਂ ਛੱਡੀ। ਹੁਣ ਵਾਲੇ ਤਾਂ ਗੁਰਦੁਆਰੇ ਆਉਣੋਂ ਹਟ ਜਾਂਦੇ ਆ ਜੇ ਗੁਰੂ ਦੀ ਗੱਲ ਕੋਈ ਸੁਣਾਉਂਦੇ ਆ ਨਾ ਆਪਾਂ, ਤੇ ਗੁਰੂ ਕਹਿੰਦਾ ਭਾਈ ਮੜ੍ਹੇ ਮਸਾਣ ਨਾ ਜਾਈ। ਗੁਰਬਾਣੀ ਵਿੱਚ ਪੰਕਤੀ ਆ ਜੀ, ਸ਼ਬਦ ਪੂਰਾ ਹੀ ਆਉਂਦਾ ਇਹ। ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜ੍ਹੇ ਮਸਾਣ ਨਾ ਜਾਈ। ਮਹਾਰਾਜ ਕਹਿੰਦੇ ਦੁਬਿਧਾ ਵਿੱਚ ਨਾ ਪਾਓ ਭਾਈ, ਤੇ ਹਰੀ ਪ੍ਰਭੂ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਪੂਜਾ ਨਹੀਂ ਕਰਨੀ, ਤੇ ਮੜ੍ਹੀਆਂ ਮਸਾਣੀਆਂ ਤੇ ਨਹੀਂ ਜਾਣਾ। ਮਹਾਰਾਜ ਕਹਿੰਦੇ ਜਦੋਂ ਇਹ ਗੱਲ ਆ ਜਾਂਦੀ ਆ, ਸੁਣਾ ਦਿੰਦਾ ਕੋਈ ਭੈਣ ਭਰਾ ਗੁਰਮੁਖ ਪਿਆਰਾ ਗੁਰੂ ਦਾ ਸਿੱਖ, ਤੇ ਉਦੋਂ ਫਿਰ ਗੁਰਦੁਆਰੇ ਆਉਣਾ ਛੱਡ ਦਿੰਦੇ ਆ ਵੀ ਇੱਥੇ ਤਾਂ ਨਿੰਦਿਆ ਹੋ ਰਹੀ ਹੈ ਯਾਰ। ਨਹੀਂ ਭਾਈ, ਨਿੰਦਿਆ ਨਹੀਂ ਹੋ ਰਹੀ, ਸਤਿਗੁਰਾਂ ਨੇ ਸਹੀ ਰਸਤਾ ਦਿਖਾਇਆ, ਤੂੰ ਉਸ ਰਸਤੇ 'ਤੇ ਚੱਲਣਾ ਤੇਰੀ ਮਰਜ਼ੀ ਆ, ਨਹੀਂ ਚੱਲਣਾ ਤੇਰੀ ਮਰਜ਼ੀ ਭਾਈ, ਪਰ ਗੁਰੂ ਨੇ ਆਪਦੇ ਬਚਨ ਸੁਣਾ ਤੇ ਗੁਰਮੁਖ ਦੀ ਰਸਨਾ ਰਾਹੀਂ। ਅੱਗੇ ਮਹਾਰਾਜ ਕਹਿੰਦੇ ਨੇ ਜਿਹੜਾ ਜਿਹੜਾ ਮਨੁੱਖ ਇਸ ਨੂੰ ਇੱਛ ਨੂੰ ਮੁਕਾ ਲੈਂਦਾ ਹੈ, ਉਹ ਸਾਰੇ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਂਦੇ ਨੇ। ਜਿਹੜੇ ਦੁਬਿਧਾ ਛੱਡ ਜਾਂਦੇ ਨੇ, ਇੱਕੋ ਤੇ ਟੇਕ ਰੱਖਦੇ ਨੇ ਅਕਾਲ ਪੁਰਖ ਬਾਹੂ ਵਾਹਿਗੁਰੂ ਤੇ ਤੇ ਗੁਰੂ ਤੇ। ਅੱਗੇ ਮਹਾਰਾਜ ਕਹਿੰਦੇ ਨੇ ਜੋ ਇਸ ਮਾਰੇ ਤਿਸ ਕੀ ਤ੍ਰਿਸ਼ਨਾ ਬੁਝੈ। ਹੁਣ ਮਹਾਰਾਜ ਕਹਿੰਦੇ ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਆਪਣੇ ਅੰਦਰੋਂ ਦੂਰ ਕਰ ਲੈਂਦਾ ਹੈ, ਉਸ ਦੀ ਮਾਇਆ ਦੀ ਤ੍ਰਿਸ਼ਨਾ ਮੁੱਕ ਜਾਂਦੀ ਹੈ, ਮੋਹ ਮਾਇਆ ਵਾਲੀ ਤ੍ਰਿਸ਼ਨਾ ਮੁੱਕ ਜਾਂਦੀ ਹੈ। ਜੋ ਇਸ ਮਾਰੇ ਸੋ ਦਰਗਾਹ ਸਿਝੈ। ਜਿਹੜਾ ਮਨੁੱਖ ਇਸ ਤੇਰ ਮੇਰ ਨੂੰ, ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹ ਪ੍ਰਮਾਤਮਾ ਦੀ ਦਰਗਾਹ ਵਿੱਚ ਕਾਮਯਾਬ ਹੋ ਜਾਂਦਾ ਹੈ। ਜੋ ਇਸ ਮਾਰੇ ਸੋ ਧਨਵੰਤਾ, ਜੋ ਇਸ ਮਾਰੇ ਸੋ ਪਤਵੰਤਾ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਦੁਬਿਧਾ ਨੂੰ ਮਿਟਾ ਲੈਂਦਾ ਹੈ, ਉਹ ਨਾਮ ਧਨ ਦਾ ਮਾਲਕ ਬਣ ਜਾਂਦਾ ਹੈ, ਨਾਮ ਧਨ ਦਾ ਮਾਲਕ।
ਹੁਣ ਮਾਲਕੀ ਹਰੇਕ ਹੀ ਚਾਹੁੰਦਾ ਇਨਸਾਨ, ਮੈਂ ਇਹਦਾ ਮਾਲਕ ਹਾਂ, ਮੈਂ ਉਹ ਪਲਾਟ ਦਾ ਮਾਲਕ ਹਾਂ, ਮੈਂ ਕੋਠੀ ਦਾ ਮਾਲਕ ਹਾਂ, ਮੈਂ ਗੱਡੀਆਂ ਦਾ ਮਾਲਕ ਹਾਂ। ਮਾਲਕ ਹਰੇਕ ਹੀ ਬਣਨਾ ਚਾਹੁੰਦਾ, ਪਰ ਉਹ ਮਾਲਕੀ ਕੁਝ ਸਮੇਂ ਤੱਕ ਹੈ ਭਾਈ, ਕੁਝ ਕੁ ਸਮੇਂ ਤੱਕ। ਜੋ ਜ਼ਮੀਨ ਜਾਇਦਾਦ ਦਾ ਪ੍ਰੋਫਿਟ ਆ, ਕੋਈ ਬੈਂਕ ਬੈਲੈਂਸ ਆ, ਕੋਈ ਗੱਡੀਆਂ, ਕਾਰਾਂ, ਮੋਟਰਾਂ, ਕੋਠੀਆਂ ਹੈ ਤੇਰੇ ਕੋਲੇ, ਉਹਨਾਂ ਦਾ ਕੁਝ ਸਮੇਂ ਤੱਕ ਤੂੰ ਮਾਲਕ ਆ। ਜਦੋਂ ਸੱਠ ਕੁ 'ਤੇ ਤੂੰ ਪਹੁੰਚਣ ਦੀ ਪਹੁੰਚ ਜਾਂਦਾ ਨਾ, ਫਿਰ ਤੂੰ ਕੋਸ਼ਿਸ਼ ਕਰਦਾ ਵੀ ਮੈਂ ਆਪਦੇ ਧੀਆਂ ਪੁੱਤਰਾਂ ਦੇ ਨਾਂ ਕਰਵਾ ਦੇਵਾਂ। ਜਦੋਂ ਤੂੰ ਉਹ ਵਸੀਅਤ ਕਰਵਾ ਤੀ, ਫਿਰ ਸਮਝ ਲੈ ਤੇਰੀ ਮਾਲਕੀ ਖਤਮ। ਇਸ ਸ਼ਬਦ ਵਿੱਚ ਮਹਾਰਾਜ ਕਹਿੰਦੇ ਨੇ, ਜੋ ਇਸ ਮਾਰੇ ਸੋ ਧਨਵੰਤਾ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਦੁਬਿਧਾ ਨੂੰ ਮਿਟਾ ਲੈਂਦਾ ਹੈ, ਉਹ ਨਾਮ ਧਨ ਦਾ ਮਾਲਕ ਬਣ ਜਾਂਦਾ। ਨਾਮ ਧਨ ਦਾ ਮਾਲਕ, ਪ੍ਰਭੂ ਪਰਮਾਤਮਾ ਦੇ ਨਾਮ ਦੇ ਧਨ ਦਾ ਮਾਲਕ ਬਣ ਜਾਂਦਾ ਮਨੁੱਖ। ਇਹਦੇ ਮਾਲਕ ਬਣੀਏ ਆਪਾਂ, ਨਾਮ ਧਨ ਦੇ ਮਾਲਕ ਬਣੀਏ। ਜੋ ਦੁਨਿਆਵੀ ਦਾਤਾਂ ਦਾ ਮਾਲਕ ਆ ਭਾਈ, ਉਹ ਕੁਝ ਸਮੇਂ ਬਾਅਦ ਮਾਲਕੀ ਬਦਲ ਜਾਂਦੀ ਹੈ, ਫਿਰ ਪੁੱਤ ਕੋਲੇ ਜਾ ਵੜਦੀ ਆ ਮਾਲਕੀ ਜਾਂ ਧੀ ਕੋਲੇ ਮਾਲਕੀ ਜਾ ਵੜਦੀ ਹੈ। ਇਹ ਜ਼ਿਆਦਾਤਰ ਮਾਲਕੀ ਨਹੀਂ ਟਿਕੀ ਰਹਿੰਦੀ। ਜਦੋਂ ਤੂੰ ਨਾਮ ਧਨ ਦਾ ਮਾਲਕ ਬਣਿਆ, ਇਹ ਸਦਾ ਨਿਭੇਗਾ ਤੇਰੇ ਨਾਲ। ਮਹਾਰਾਜ ਕਹਿਣਾ ਕਰਦੇ ਨੇ, ਜੋ ਇਸ ਮਾਰੇ ਸੋ ਪਤਵੰਤਾ। ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹ ਇੱਜ਼ਤ ਵਾਲਾ ਹੋ ਜਾਂਦਾ ਹੈ। ਆਪਾਂ ਇੱਥੇ ਗੁਰਦੁਆਰਿਆਂ 'ਚ ਵੀ ਮੈਂ ਸੁਣਦਾ ਹੁੰਦਾ ਗੱਲ ਵੀ ਪਤਵੰਤੇ ਸੱਜਣ, ਕੁਝ ਕਹਿਣਗੇ ਪਤਵੰਤੇ ਸੱਜਣ ਆਏ ਆ ਜੀ। ਇਹਦਾ ਭਾਵ ਹੁਣ ਦੇਖੋ, ਹੁਣ ਪਤਾ ਲੱਗਿਆ ਵੀ ਉਹ ਇੱਜ਼ਤ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਪਤਵੰਤੇ ਕਿਹਾ ਜਾਂਦਾ। ਕਈ ਲੀਡਰਾਂ ਨੂੰ ਵੀ ਕਹਿੰਦੇ ਹੁੰਦੇ ਆ ਪਤਵੰਤੇ ਸੱਜਣ ਆਏ ਹੁੰਦੇ ਆ, ਪਰ ਉਹਨਾਂ ਦੀ ਪਿੰਡਾਂ ਦੇ ਵਿੱਚ ਪਤਾ ਹੀ ਹੁੰਦਾ ਵੀ ਜਿੰਨੀ ਕੁ ਹੁੰਦੀ ਆ ਉਹਨਾਂ ਦੀ, ਹੈ ਨਾ। ਮਹਾਰਾਜ ਕਹਿੰਦੇ ਨੇ ਤੂੰ ਭਾਈ ਪਤਵੰਤਾ ਬਣ ਜਾਏਗਾ, ਗੁਰੂ ਦੇ ਦਰ ਘਰ 'ਤੇ ਇੱਜ਼ਤ ਵਾਲਾ ਹੋਏਗਾ। ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਮਹਾਰਾਜ ਕਹਿੰਦੇ ਉਹ ਇੱਜ਼ਤ ਵਾਲਾ ਹੋ ਜਾਂਦਾ ਹੈ, ਗੁਰੂ ਘਰ ਵਿੱਚ ਇੱਜ਼ਤ ਪ੍ਰਾਪਤ ਕਰਦਾ ਕਰਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਜੋ ਇਸ ਮਾਰੇ ਸੋਈ ਜਤੀ, ਜੋ ਇਸ ਮਾਰੇ ਤਿਸ ਹੋਵੇ ਗਤੀ। ਹੁਣ ਜਤੀ ਵੀ ਆਪਣੇ ਆਪ ਨੂੰ ਅਖਵਾਉਂਦੇ ਨੇ, ਘਰ-ਬਾਰ ਛੱਡ ਕੇ, ਆਪਣਾ ਘਰ ਪਰਿਵਾਰ ਛੱਡ ਕੇ, ਗ੍ਰਸਤੀ ਜੀਵਨ ਛੱਡ ਕੇ ਕਹਿੰਦੇ ਅਸੀਂ ਜਤੀ ਹਾਂ ਜੀ, ਜੰਗਲਾਂ ਵਿੱਚ ਜਾ ਕੇ ਬਹਿ ਗਏ। ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੇ ਹੋਏ ਮਹਾਰਾਜ ਕਹਿੰਦੇ ਜਤੀ ਅਖਵਾਉਂਦੇ ਨੇ। ਗੁਰਬਾਣੀ 'ਚ ਪੰਕਤੀ ਆ ਦੀ, ਜਤੀ ਸਦਾਵੇ ਜੁਗਤ ਨਾ ਜਾਣੇ ਛੱਡ ਬਹੇ ਘਰ-ਬਾਰ। ਆਪਣੇ ਆਪ ਨੂੰ ਜਤੀ ਤਾਂ ਅਖਵਾਉਂਦਾ ਤੇ ਜੁਗਤ ਜਾਣਦਾ ਨਹੀਂ, ਤੇ ਆਪਣਾ ਘਰ-ਬਾਰ ਛੱਡ ਕੇ ਬਹਿ ਜਾਂਦਾ ਜਾ ਕੇ ਲੁੱਕ ਕੇ ਜੰਗਲਾਂ ਵਿੱਚ, ਜ਼ਿੰਮੇਵਾਰੀਆਂ ਤੋਂ ਭੱਜ ਕੇ।
ਮਹਾਰਾਜ ਕਹਿੰਦੇ ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹੀ ਹੈ ਅਸਲ ਜਤੀ। ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਸਮਝਦਾ ਹੋਇਆ, ਫਰਜ਼ ਨਿਭਾਉਂਦਾ ਹੋਇਆ, ਕਬੀਲਦਾਰੀ ਆਪਣੇ ਵਾਲੀ ਭਾਸ਼ਾ 'ਚ ਕਹਿ ਲਓ ਵੀ ਕਬੀਲਦਾਰੀ ਨੂੰ ਸਹੀ ਢੰਗ ਨਾਲ ਚਲਾਉਂਦਾ ਹੋਇਆ, ਸੱਚੀ ਸੁੱਚੀ ਕਿਰਤ ਕਮਾਈ ਨਾਲ, ਉਹੀ ਅਸਲੀ ਜਤੀ ਆ, ਮਹਾਰਾਜ ਕਹਿੰਦੇ ਲਿਖਿਆ। ਅਗਲੇ ਬੰਦ 'ਚ ਸਤਿਗੁਰੂ ਕਹਿੰਦੇ ਨੇ ਗਤੀ, ਜਿਹੜੀ ਗਤੀ ਕਹਿੰਦੇ ਆ, ਜੋ ਇਸ ਮਾਰੇ ਤਿਸ ਹੋਵੇ ਗਤੀ। ਤੇ ਸਮਾਜ ਕੀ ਕਰ ਰਿਹਾ ਬਿਰਲਿਆਂ ਨੂੰ ਛੱਡ ਕੇ? ਪਹਿਲਾਂ ਬਾਤ ਨਹੀਂ ਪੁੱਛਣੀ ਭੈਣ ਭਰਾ ਦੀ ਜਾਂ ਮਾਂ ਪਿਓ ਦੀ ਵੀ ਕਿੱਥੇ ਫਿਰਦਾ, ਕਿਵੇਂ ਰਹਿੰਦਾ, ਉਹ ਕਿਹੋ ਜਿਹੀ ਹਾਲਤ 'ਚ ਆ। ਤੇ ਬਾਅਦ ਦੇ ਵਿੱਚ ਗਤੀ ਕਰਾਉਂਦੇ ਨੇ। ਗਤੀ ਕਹਿੰਦੇ ਗਤੀ ਕਰਾ ਕੇ ਆਉਣੀ ਆ ਜੀ, ਹਰਿਦੁਆਰ ਜਾਵਾਂਗੇ ਜਾਂ ਕੀਰਤਨਪੁਰ ਚੱਲਦੇ ਆ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਸ ਨੂੰ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਇਹਨੂੰ ਗਤੀ ਕਹਿੰਦੇ ਆ, ਜਦੋਂ ਉੱਚੀ ਅਵਸਥਾ ਪ੍ਰਾਪਤ ਹੁੰਦੀ ਆ, ਉੱਚੀ ਅਵਸਥਾ ਦਾ ਮਾਲਕ ਬਣਦਾ ਭੈਣ ਭਰਾ। ਕਿਵੇਂ? ਹੁਣ ਵੀ ਹੈਗੇ ਨੇ ਸਿੰਘ ਸਿੰਘਣੀਆਂ, ਐਸੀ ਗੱਲ ਨਹੀਂ, ਹੁਣ ਵੀ ਹੈ, ਪਰ ਜਿਹੜੇ ਉੱਚੀ ਅਵਸਥਾ ਪ੍ਰਾਪਤ ਕਰਦੇ ਨੇ ਉਹਨਾਂ ਦਾ ਨਾਮ ਸੰਸਾਰ 'ਤੇ ਚਮਕਦਾ। ਜਿਵੇਂ ਆਪਾਂ ਇਤਿਹਾਸਕ ਗੱਲ ਕਰੀ ਆ ਪਹਿਲਾਂ, ਉੱਚੀ ਅਵਸਥਾ ਦੇ ਮਾਲਕ ਹੋਏ ਉਹ, ਪ੍ਰਾਪਤੀ ਹੋਈ ਉਹਨਾਂ ਨੂੰ ਉੱਚੀ ਅਵਸਥਾ ਦੀ। ਨੀਹਾਂ ਵਿੱਚ ਖੜ੍ਹਨ ਵਾਲਿਆਂ ਨੂੰ, ਦੇਗਾਂ ਵਿੱਚ ਕੜ੍ਹਨ ਵਾਲਿਆਂ ਨੂੰ, ਚਰਖੜੀਆਂ 'ਤੇ ਚੜ੍ਹਨ ਵਾਲਿਆਂ ਨੂੰ, ਬੰਦ ਬੰਦ ਕਟਵਾਉਣ ਵਾਲਿਆਂ ਨੂੰ, ਖੋਪਰ ਤੁੜਾਉਣ ਵਾਲਿਆਂ ਨੂੰ, ਇਹਨਾਂ ਨੂੰ ਉੱਚੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਹੋਈ ਹੈ। ਇਹ ਨੇ ਉੱਚੀ ਅਵਸਥਾ ਦੇ ਮਾਲਕ। ਇੱਛਾਵਾਂ ਮਾਰ ਲਈਆਂ ਜਿਨ੍ਹਾਂ ਨੇ, ਕਿਉਂਕਿ ਇੱਛਾਵਾਂ ਤਾਂ ਬਥੇ ਬਥੇਰੇ ਲਾਲਚ ਦਿੱਤੇ ਸੀ। ਜ਼ਕਰੀਆ ਨੇ ਵੀ ਬਥੇਰੇ ਲਾਲਚ ਦਿੱਤੇ ਸੀ, ਅਬਦਾਲੀ ਵੀ ਬਥੇਰੇ ਲਾਲਚ ਦਿੰਦਾ ਸੀ, ਵਜੀਦਾ ਵੀ ਬਥੇਰੇ ਲਾਲਚ ਦਿੰਦਾ ਸੀ। ਨਹੀਂ, ਉਹਨਾਂ ਨੇ ਇੱਛਾਵਾਂ ਆਪਣੀਆਂ ਮਾਰ ਲਈਆਂ ਵੀ ਨਹੀਂ, ਗੁਰੂ ਦੇ ਲੇਖੇ ਲੱਗਣਾ, ਸਾਨੂੰ ਇੱਛਾ ਦੀ ਲੋੜ ਨਹੀਂ, ਸਾਨੂੰ ਕਿਸੇ ਚੁਆਇਸ ਦੀ ਜ਼ਰੂਰਤ ਨਹੀਂ। ਮਹਾਰਾਜ ਕਹਿੰਦੇ ਜੋ ਇਸ ਮਾਰੇ ਤਿਸ ਕਾ ਆਇਆ ਗਨੀ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਦੁਬਿਧਾ ਨੂੰ ਮਿਟਾ ਲੈਂਦਾ ਹੈ, ਉਸ ਦਾ ਜਗਤ ਵਿੱਚ ਆਉਣਾ ਸਫਲ ਸਮਝਿਆ ਜਾਂਦਾ ਹੈ। ਜਗਤ ਵਿੱਚ ਆਉਣਾ ਵੀ ਮਨੁੱਖਾ ਜਨਮ ਲਿਆ ਤੂੰ, ਸਫਲ ਹੈ, ਸਫਲ ਸਮਝਿਆ ਜਾਏਗਾ। ਨਹੀਂ ਤਾਂ ਭਾਈ ਧੂੜ ਧੁੱਪ ਧੱਕੇ ਖਾਂਦੇ ਆਪਣਾ ਜੀਵਨ ਲੰਘਾ ਲੈਂਦੇ ਆ ਲੋਕ। ਅਸੀਂ ਮੈਂ ਵੀ ਲੰਘਾਇਆ, ਉੱਨੀ ਸੌ ਸੱਤਰ ਦਾ ਜਨਮ ਆ ਮੇਰਾ, ਦਸ ਸਾਲ ਵਿੱਚੋਂ ਕੱਢ ਲਓ, ਜੇ ਦਸ ਕੱਢਦੇ ਤਾਂ ਵੀ ਛੱਬੀ ਸਾਲ ਬਣਦੇ ਆ। ਪੱਚੀ ਛੱਬੀ ਸਾਲ ਧੂੜ ਧੁੱਪ ਧੱਕੇ ਹੀ ਖਾਧੇ ਨੇ ਇੱਧਰ ਉੱਧਰ। ਪਰ ਜਦੋਂ ਛੇ ਸੱਤ ਦੇ ਵਿੱਚ ਗੁਰੂ ਦੀ ਕਿਰਪਾ ਹੋਈ, ਇੱਧਰ ਨੂੰ ਆਏ, ਨੌ ਦੇ ਵਿੱਚ ਅੰਮ੍ਰਿਤ ਖੰ ਅੰਮ੍ਰਿਤ ਖੰਡੇ ਬਾਟੇ ਦਾ ਅੰਮ੍ਰਿਤ ਮਿਲਿਆ, ਖੰਡੇ ਦੀ ਪਹੁਲ ਮਿਲੀ, ਗੁਰਬਾਣੀ ਪੜ੍ਹਨ ਸੁਣਨ ਲੱਗ ਗਏ। ਅਤੇ ਉਦੋਂ ਐਂ ਲੱਗਦਾ ਸੀਗਾ ਵੀ ਪਹਿਲਾਂ ਵਾਲੇ ਜਿਹੜੇ ਪੱਚੀ ਛੱਬੀ ਸਾਲ ਐਵੇਂ ਅਜਾਈਂ ਗਵਾ ਲਏ, ਉਦੋਂ ਲੱਗਦਾ ਸੀ।
ਪਰ ਹੁਣ ਚਾਹੇ ਅਜਾਈਂ ਗੁਆ ਗੁਆਚਦੇ ਆ ਸਵਾਸ ਤੇ ਚਾਹੇ ਭਾਈ ਲੇਖੇ ਲੱਗਦੇ, ਗੁਰੂ ਜਾਣਦਾ। ਪਰ ਸਤਿਗੁਰਾਂ ਦੀ ਕਿਰਪਾ ਹੋਈ ਹੈ, ਕਿਉਂਕਿ ਦੁਬਿਧਾ ਮੁੱਕ ਗਈ ਇੱਕ ਤਾਂ ਵੀ ਇੱਧਰ ਉੱਧਰ ਗੇੜੀਆਂ ਲਾਉਣੀਆਂ ਛੱਡਤੇ ਆ, ਵੀ ਇੱਥੇ ਚੌਂਕੀ ਭਰਨੀ ਆ, ਵੀਰਵਾਰ ਆ, ਉੱਥੇ ਅੱਜ ਮੰਗਲਵਾਰ ਆ, ਚਾਲੇ ਜਾਣਾ ਤੇ ਆਹ ਕਰਨਾ, ਜੋ ਇਹ ਕਰਨਾ, ਸੁੱਖ ਦੇਣੀ, ਨਿਆਜ਼ ਦੇਣੀ, ਇਹ ਦੁਬਿਧਾ ਖਤਮ ਹੋ ਗਈ, ਗੁਰੂ ਨੇ ਕਿਰਪਾ ਕਰਕੇ ਕਰਤੀ। ਦੂਜੇ ਨੰਬਰ 'ਤੇ ਵੀ ਉਹੀ ਹੋ ਗਿਆ ਨਾ, ਦਰ ਦਰ ਦੇ ਮੰਗਤੇ ਨਹੀਂ, ਹੁਣ ਇੱਕੋ ਦਰ ਦੇ ਮੰਗਤੇ ਆ। ਮੰਗਤੇ ਵੀ ਨਾਮ ਦੀ ਦਾਤ ਮੰਗਣ ਦੇ ਮੰਗਤੇ ਬਣਨਾ ਚਾਹੀਦਾ, ਠੀਕ ਆ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਏ। ਸੱਚਾ ਸਤਿਗੁਰੂ ਸਹਾਈ ਹੋ ਕੇ ਕਾਰਜ ਸਾਰੇ ਕਰਦਾ। ਜਿਹੜੀ ਕਿ ਅਰਦਾਸ ਬੇਨਤੀ ਬਣਦੀ ਆ, ਸਮੇਂ ਅਨੁਸਾਰ ਕਰਨੀ ਹੈ। ਗੁਰੂ ਦੇ ਚਰਨਾਂ ਵਿੱਚ ਆ ਕੇ ਕੋਈ ਦੁੱਖ ਤਕਲੀਫ ਅਰਦਾਸ ਕਰਨੀ ਆ ਵੀ ਮਹਾਰਾਜ ਦੁੱਖ ਤਕਲੀਫ ਆ, ਪ੍ਰੋਬਲਮ ਆ, ਦੱਸੋ ਸਤਿਗੁਰਾਂ ਨੂੰ ਆ ਕੇ। ਸੁੱਖ ਦੀ ਅਰਦਾਸ ਕਰਨੀ ਆ, ਕੋਈ ਧੀ ਪੁੱਤਰ ਦਾ ਜਨਮ ਹੋਇਆ, ਕੋਈ ਵਿਆਹ ਸ਼ਾਦੀ ਆ, ਕੋਈ ਘਰ ਮਕਾਨ ਬਣਾਉਣਾ, ਕੋਈ ਸ਼ੁਭ ਕੰਮ ਕਰਦੇ ਆ ਸਤਿਗੁਰੂ ਦੀ ਕਿਰਪਾ ਸਦਕਾ, ਤੇ ਆਪਣਾ ਹੱਕ ਬਣਦਾ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਨਾ, ਕਿਉਂਕਿ ਗੁਰਬਾਣੀ ਦਾ ਫੈਸਲਾ ਹੈ ਵੀ ਕੀਤਾ ਲੋੜੇ ਕੰਮ ਸੋ ਹਰ ਪੈ ਆਖੀਏ। ਜਿਹੜੀ ਤੈਨੂੰ ਲੋੜ ਆ, ਲੋੜ ਮੁਤਾਬਕ ਗੁਰੂ ਨੂੰ ਆ ਕੇ ਦੱਸ ਕੀ ਲੋੜ ਆ ਤੈਨੂੰ। ਮਹਾਰਾਜ ਕਹਿੰਦੇ ਇੱਛਾਵਾਂ ਮਾਰ ਦੇ ਤੂੰ, ਇੱਛਾਵਾਂ ਨਾ ਲੰਬੀਆਂ ਰੱਖ, ਬਸ ਇੱਛਾ ਰੱਖ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ, ਹੋਰ ਸਭ ਇੱਛਾਵਾਂ ਮਾਰ ਦੇ। ਮਹਾਰਾਜ ਕਹਿੰਦੇ ਜੋ ਇਸ ਮਾਰੇ ਤਿਸ ਕਾ ਆਇਆ ਗਣੀ। ਜਿਹੜਾ ਮਨੁੱਖ ਦੁਬਿਧਾ ਨੂੰ ਮਿਟਾ ਲੈਂਦਾ ਹੈ, ਉਸ ਦਾ ਜਗਤ ਵਿੱਚ ਆਉਣਾ ਸਫਲ ਸਮਝਿਆ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਜੋ ਇਸ ਮਾਰੇ ਚੋ ਨਹਿ ਸੋ ਨਿਹਚਲ ਧਨੀ। ਨਿਹਚਲ ਦਾ ਮਤਲਬ ਹੁੰਦਾ ਵੀ ਨਾ ਹਿੱਲਣ ਵਾਲੀ ਚੀਜ਼, ਸਦਾ ਥਿਰ, ਸਦਾ ਹੀ ਕਾਇਮ ਰਹਿਣ ਵਾਲੀ ਚੀਜ਼, ਨਿਹਚਲ। ਮਹਾਰਾਜ ਕਹਿੰਦੇ ਉਹ ਤੈਨੂੰ ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹ ਮਾਇਆ ਦੇ ਹੱਲਿਆਂ ਦੇ ਟਾਕਰੇ ਤੋਂ ਅਡੋਲ ਰਹਿੰਦਾ ਹੈ। ਉਹ ਅਸਲ ਉਹੀ ਅਸਲ ਧਨਾਢ ਹੈ। ਧਨਾਢ ਦਾ ਮਤਲਬ ਆ ਵੀ ਧਨਵਾਨ, ਇੱਕ ਥਿਰ ਰਹਿਣ ਵਾਲੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ ਤੇ ਉਹਦਾ ਵੀ ਜੀਵਨ ਇੱਕੋ ਜਿਹਾ ਹੋ ਗਿਆ। ਗੁਰੂ ਗੁਰ ਪਰਮੇਸ਼ਰ ਏਕੋ ਜਾਣ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਉਹ ਜਿਹੋ ਜਿਹਾ ਹਰੀ ਪ੍ਰਭੂ ਪਰਮਾਤਮਾ ਹੈ, ਉਹੋ ਜਿਹਾ ਹੀ ਉਹਦਾ ਭਗਤ ਬਣ ਜਾਂਦਾ। ਜਿਹੋ ਜਿਹਾ ਗੁਰੂ ਹੈ, ਫਿਰ ਗੁਰੂ ਵਰਗਾ ਹੀ ਸਿੱਖ ਬਣ ਜਾਂਦਾ। ਫਿਰ ਗੁਰੂ ਦੇ ਵਿੱਚ ਤੇ ਸਿੱਖ ਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਅੱਗੇ ਮਹਾਰਾਜ ਕਹਿੰਦੇ ਨੇ ਜੋ ਇਸ ਮਾਰੇ ਸੋ ਵਡ ਭਾਗਾ, ਜੋ ਇਸ ਮਾਰੇ ਸੋ ਅਨਦਿਨ ਜਾਗਾ। ਜਿਹੜਾ ਮਨੁੱਖ ਆਪਣੇ ਅੰਦਰੋਂ ਮੇਰ ਤੇਰ ਦੂਰ ਕਰ ਲੈਂਦਾ ਹੈ, ਉਹ ਵੱਡੇ ਭਾਗਾਂ ਵਾਲਾ ਹੈ। ਮਹਾਰਾਜ ਕਹਿੰਦੇ ਜੋ ਇਸ ਮਾਰੇ ਸੋ ਅਨਦਿਨ ਜਾਗਾ। ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹ ਹਰ ਵੇਲੇ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਰਹਿੰਦਾ ਹੈ।
ਫਿਰ ਉਹ ਮਾਇਆ ਦਾ ਦਾਗ ਨਹੀਂ ਲੱਗਣ ਦਿੰਦਾ ਆਪਦੇ ਮਨ ਨੂੰ। ਜੋ ਇਸ ਮਾਰੇ ਸੋ ਜੀਵਨ ਮੁਕਤਾ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਇਸ ਦੁਬਿਧਾ ਨੂੰ ਮੁਕਾ ਲੈਂਦਾ ਹੈ, ਉਹ ਦੁਨੀਆ ਦੇ ਕਾਰ ਵਿਹਾਰ ਕਰਦਾ ਹੀ ਵਿਕਾਰਾਂ ਤੋਂ ਆਜ਼ਾਦ ਰਹਿੰਦਾ ਹੈ। ਵੀ ਆਪਦੇ ਕਾਰੋ ਵਿਹਾਰ ਕਰਦਾ ਹੀ ਵਿਕਾਰਾਂ ਤੋਂ ਬਚਿਆ ਰਹਿੰਦਾ ਹੈ, ਮੋਹ ਮਾਇਆ ਦੇ ਜਾਲ ਤੋਂ ਬਚਿਆ ਰਹਿੰਦਾ ਹੈ। ਮਹਾਰਾਜ ਕਹਿੰਦੇ ਜੋ ਇਸ ਮਾਰੇ ਤਿਸ ਕੀ ਨਿਰਮਲ ਜੁਗਤਾ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਸ ਦੀ ਰਹਿਣੀ ਬਹਿਣੀ ਸਦਾ ਪਵਿੱਤਰ ਹੁੰਦੀ ਹੈ। ਜੋ ਇਸ ਮਾਰੇ ਸੋਈ ਸੋ ਗਿਆਨੀ। ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹੀ ਮਨੁੱਖ ਪ੍ਰਮਾਤਮਾ ਨਾਲ ਡੂੰਘੀ ਸਾਂਝ ਵਾਲਾ ਹੁੰਦਾ ਹੈ, ਡੂੰਘੀ ਸਾਂਝ ਪਾ ਲੈਂਦਾ ਹੈ, ਐਂ ਕਹਿ ਲਓ। ਜੋ ਇਸ ਮਾਰੇ ਸੋ ਸਹਿਜ ਧਿਆਨੀ। ਜਿਹੜਾ ਮਨੁੱਖ ਇਸ ਮੇਰ ਤੇਰ ਨੂੰ ਮੁਕਾ ਲੈਂਦਾ ਹੈ, ਉਹ ਸਦਾ ਆਤਮ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ। ਇਸ ਮਾਰੀ ਬਿਨ ਥਾਏ ਨਾ ਪਰੇ। ਮਹਾਰਾਜ ਕਹਿੰਦੇ ਆਪਣੀਆਂ ਇੱਛਾਵਾਂ ਤੇ ਮੇਰ ਤੇਰ ਨੂੰ ਦੂਰ ਕਰਨ ਤੋਂ ਬਿਨਾਂ ਕੋਈ ਮਨੁੱਖ ਪ੍ਰਮਾਤਮਾ ਦੀਆਂ ਨਜ਼ਰਾਂ ਵਿੱਚ ਕਬੂਲ ਨਹੀਂ ਹੁੰਦਾ। ਕੋਟ ਕਰਮ ਜਾਪ ਤਾਪ ਕਰੇ, ਭਾਵੇਂ ਉਹ ਕਰੋੜਾਂ ਜਪ ਤਪ, ਕਰੋੜਾਂ ਤਪ ਆਦਿਕ ਕਰਮ ਕਰਦਾ ਰਹੇ, ਮਹਾਰਾਜ ਕਹਿੰਦੇ ਉਹ ਪ੍ਰਵਾਨ ਨਹੀਂ ਹੋਣਾ। ਇਸ ਮਾਰੀ ਬਿਨ ਜਨਮ ਨਾ ਮਿਟੇ। ਦੁਬਿਧਾ ਨੂੰ ਮਿਟਾਉਣ ਤੋਂ ਬਿਨਾਂ ਮਨੁੱਖ ਦਾ ਜਨਮਾਂ ਦਾ ਗੇੜ ਮੁੱਕਦਾ ਨਹੀਂ, ਉਹ ਜੰਮਦਾ ਮਰਦਾ ਹੀ ਰਹਿੰਦਾ। ਮਹਾਰਾਜ ਕਹਿੰਦੇ ਇਸ ਮਾਰੀ ਬਿਨ ਜਮ ਤੇ ਨਹੀਂ ਛੁੱਟੇ। ਮੇਰ।